ਤਾਂ ਖੰਨਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਪੱਥਰੀ ਦਾ ਆਪਰੇਸ਼ਨ ਕਰਾਉਣ ਗਈ ਔਰਤ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਜਦੋਂ ਉਹ ਮਹਿਲਾ ਆਪਰੇਸ਼ਨ ਕਰਾਉਣ ਜਾਂਦੀ ਹੈ ਤਾਂ ਉਸ ਤੋਂ ਪਹਿਲਾਂ ਇੱਕ ਵੀਡੀਓ ਆਪਣੇ ਪਤੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕਰਦੀ ਹੈ, ਜਿਸ ਤੋਂ ਬਾਅਦ ਇਸ ਵੀਡੀਓ ਨੂੰ ਦੇਖਦੇ ਹੋਏ ਅੰਦਾਜ਼ਾ ਲਾਇਆ ਗਿਆ ਪਰਿਵਾਰ ਵੱਲੋਂ ਕਿ ਹਸਪਤਾਲ ਵੱਲੋਂ ਲਾਪਰਵਾਹੀ ਵਰਤੀ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਦੱਸ ਦਈਏ ਕਿ ਖੰਨਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ 25 ਸਾਲਾ ਤਨੂ ਆਪਣੇ ਪੱਥਰੀ ਦਾ ਇਲਾਜ ਕਰਾਉਣ ਜਾਂਦੀ ਹੈ। ਇਸ ਮੌਕੇ ਉਸ ਦੀ ਤਬੀਅਤ ਵਿਗੜ ਜਾਂਦੀ ਹੈ, ਜਿਸ ਕਰਕੇ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਰੈਫਰ ਕਰਨ ਦਾ ਜ਼ਿਕਰ ਕੀਤਾ ਜਾਂਦਾ। ਮਾਫ ਕਰਨਾ। ਹਾਲਾਂਕਿ ਜਦੋਂ ਉਸ ਦੀ ਨਬਜ਼ ਦੇਖੀ ਜਾਂਦੀ ਹੈ ਤਾਂ ਉਸ ਦੀ ਨਬਜ਼ ਬਿਲਕੁਲ ਰੁਕ ਜਾਂਦੀ ਹੈ ਤੇ ਉਹ ਹੋਸ਼ ਦੇ ਵਿੱਚ ਵੀ ਆਉਂਦੀ ਨਹੀਂ ਹੈ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤਨੂ ਆਪਰੇਸ਼ਨ ਕਰਾਉਣ ਦਾਖਲ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਇੱਕ ਵੀਡੀਓ ਸਾਂਝੀ ਕਰਦੀ ਹੈ, ਜਿਸ ਦੇ ਵਿੱਚ ਉਹ ਬਿਲਕੁਲ ਤੰਦਰੁਸਤ ਨਜ਼ਰ ਆਉਂਦੀ ਹੈ। ਹਾਲਾਂਕਿ ਡਾਕਟਰ ਦਾ ਕਹਿਣਾ ਸੀ ਕਿ ਆਪਰੇਸ਼ਨ ਕਰਕੇ ਉਸ ਨੂੰ ਬੇਹੋਸ਼ ਕੀਤਾ ਗਿਆ ਤਾਂ ਤਕਰੀਬਨ 1 ਘੰਟੇ ਬਾਅਦ ਜਿਹੜਾ ਕਿ ਉਸ ਨੂੰ ਹੋਸ਼ ਆ ਜਾਵੇਗਾ, ਪਰ ਅਜਿਹੇ ਦੇ ਵਿੱਚ ਉਸ ਨੂੰ ਹੋਸ਼ ਨਹੀਂ ਆਉਂਦਾ। ਤਾਂ ਤਕਰੀਬਨ 2 ਘੰਟੇ ਦੇ ਬਾਅਦ ਜਦੋਂ ਪਰਿਵਾਰ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਕਿ ਤਨੂ ਹਜੇ ਹੋਸ਼ ਵਿੱਚ ਨਹੀਂ ਆਈ, ਤਾਂ ਉਸ ਦੀ ਨਬਜ਼ ਦੇਖੀ ਜਾਂਦੀ ਹੈ, ਤਾਂ ਅਜਿਹੇ ਦੇ ਵਿੱਚ ਪਤਾ ਲੱਗਦਾ ਹੈ ਕਿ ਤਨੂ ਦੀ ਨਬਜ਼ ਜਿਹੜੀ ਕਿ ਆ ਉਹ ਨਹੀਂ ਚੱਲ ਰਹੀ। ਤਾਂ ਡਾਕਟਰ ਵੱਲੋਂ ਇਹ ਕਿਹਾ ਜਾਂਦਾ, ਉਸ ਪੱਥਰੀ ਦਾ ਇਲਾਜ ਕਰਨ ਵਾਲੇ ਡਾਕਟਰ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਇਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਣਾ ਚਾਹੀਦਾ ਆ, ਤਾਂ ਜੋ ਜੋ ਸਥਿਤੀ ਗੰਭੀਰ ਬਣੀ ਹੋਈ ਆ। ਹਾਲਾਂਕਿ ਉਸ ਨਿੱਜੀ ਹਸਪਤਾਲ ਤੋਂ ਬਾਅਦ ਉਸ ਤਨੂ ਨੂੰ ਕਿਸੇ ਹੋਰ ਹਸਪਤਾਲ ਵੀ ਲਿਜਾਇਆ ਜਾਂਦਾ ਆ, ਪਰ ਉੱਥੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਆ। ਹਾਲਾਂਕਿ ਅਜਿਹੇ ਦੇ ਵਿੱਚ ਹੁਣ ਤਨੂ ਦੇ ਪਤੀ ਸਨੀ ਦਾ ਕਹਿਣਾ ਆ ਕਿ ਪੱਥਰੀ ਦੇ ਇਲਾਜ ਤੋਂ ਪਹਿਲਾਂ ਤਨੂ ਬਿਲਕੁਲ ਠੀਕ ਸੀ, ਪਰ ਜਿਸ ਹਸਪੀਟਲ ਦੇ ਵਿੱਚ, ਜਿਸ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਕਰਵਾਇਆ ਗਿਆ, ਉਸ ਦੇ ਵੱਲੋਂ ਲਾਪਰਵਾਹੀ ਵਰਤੀ ਗਈ ਆ। ਹਾਲਾਂਕਿ ਪੁਲਿਸ ਨੂੰ ਮਾਮਲਾ ਦਰਜ ਕਰਵਾ ਦਿੱਤਾ ਗਿਆ। ਪੁਲਿਸ ਦਾ ਕਹਿਣਾ ਆ ਕਿ ਹਸਪਤਾਲ ਦਾ ਰਿਕਾਰਡ ਦਰਜ ਕਰ ਲਿਆ ਆ, ਮ੍ਰਿਤਕਾ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਆ ਤੇ ਉਸ ਤੋਂ ਬਾਅਦ ਹੀ ਪੋਸਟਮਾਰਟਮ ਤੋਂ ਬਾਅਦ ਜਦੋਂ ਰਿਪੋਰਟ ਆਵੇਗੀ, ਪਰਿਵਾਰ ਨੂੰ ਲਾਸ਼ ਸੌਂਪੀ ਜਾਵੇਗੀ ਤੇ ਫੇਰ ਹੀ ਸਾਰਾ ਮਾਮਲਾ ਸਾਹਮਣੇ ਆਵੇਗਾ ਕਿ ਮੌਤ ਦਾ ਅਸਲੀ ਕਾਰਨ ਕੀ ਹੈ। ਪਰ ਫਿਲਹਾਲ ਜਿਹੜਾ ਕੀ ਹੈ ਨਿੱਜੀ ਹਸਪਤਾਲ ਦੇ ਉੱਪਰ ਕਾਰਵਾਈ ਪੁਲਿਸ ਵੱਲੋਂ ਜਾਰੀ ਹੈ।
ਮੇਰੀ ਵਾਈਫ ਦੇ ਨਾ ਪਿੱਤੇ ਦੇ ਵਿੱਚ ਪੱਥਰੀ ਸੀਗੀ, ਠੀਕ ਹੈ, ਜੋ ਕਿ ਮੈਂ ਕੱਲ ਸਵੇਰੇ 9:30 ਵਜੇ ਉਰੇ ਐਡਮਿਟ ਹੋ ਗਿਆ ਸੀਗਾ। ਫਿਰ ਇਹਨਾਂ ਨੇ ਉਹਨਾਂ ਦਾ ਰਿਪੋਰਟ ਵਗੈਰਾ ਕੀਤੀ, ਕਹਿੰਦੇ ਆਪਰੇਸ਼ਨ ਹੋ ਜਾਏਗਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਦੋ ਡਰਿੱਪਾਂ ਵਗੈਰਾ ਲਾਈ ਐਡਮਿਟ ਕਰਕੇ। ਫਿਰ ਉਸ ਤੋਂ ਬਾਅਦ 7:30 ਵਜੇ ਇਹਨਾਂ ਨੇ ਐਡਮਿਟ ਕਰ ਲਿਆ ਪੇਸ਼ੈਂਟ ਆਪਰੇਸ਼ਨ ਲਈ। ਫਿਰ ਉਹਦੇ ਲਈ ਇਹਨਾਂ ਨੇ ਅੱਧਾ ਘੰਟਾ ਤੱਕ ਆਪਰੇਸ਼ਨ ਕਰਤਾ। ਫਿਰ ਉਸ ਤੋਂ ਬਾਅਦ 9 ਵਜੇ ਬਾਹਰ ਆ ਗਏ। ਫਿਰ ਉਹ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਉਸ ਤੋਂ ਬਾਅਦ।
ਕੀ ਨਾਮ ਕੀ ਸੀ ਉਹਨਾਂ ਦਾ?
ਉਹਦਾ ਨਾਮ ਤਨੂ ਸੀਗਾ ਜੀ।
ਕਦੋਂ ਦਾਖਲ ਕਦੋਂ ਕਰਾਇਆ ਸੀ?
ਡਾਕਟਰ ਗੁਰਨਾਜ ਨੇ ਆਪਰੇਸ਼ਨ ਕੀਤਾ ਸੀਗਾ ਜੀ ਇਹਨਾਂ ਦਾ।
ਦਾਖਲ ਕਦੋਂ ਕਰਾਇਆ ਸੀ?
ਦਾਖਲ ਕੱਲ੍ਹ ਕੀਤਾ ਸੀਗਾ ਜੀ।
ਮਾਮਲਾ ਕੋਈ ਲੇਡੀ ਇੱਥੇ ਦਾਖਲ ਹੋਈ ਸੀਗੀ ਕੱਲ, ਤੇ ਉਹਦੇ ਪਿੱਤੇ ਦੇ ਵਿੱਚ ਕੋਈ ਨੁਕਸ ਸੀ ਤੇ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ। ਡੈਥ ਤੋਂ ਬਾਅਦ ਉਹਦਾ ਹੁਣ ਜਿਹੜਾ ਡਾਕੂਮੈਂਟ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਉਂਦੇ ਹਾਂ।
ਕਿਹੜਾ ਹਸਪੀਟਲ ਸੀ ਜੀ ਇਹ?
ਸੇਬਮ ਹਸਪਤਾਲ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ ਸਰ ਇਹਦੇ ਉੱਤੇ?
ਦੇਖੋ ਜੀ, ਕਾਰਵਾਈ ਤਾਂ ਸਖਤ ਸਖਤ ਹੋਊਗੀ। ਪਹਿਲਾਂ ਉਹਨਾਂ ਦਾ ਹਲੇ ਰਿਕਾਰਡ ਹਾਸਲ ਕਰ ਲਈਏ ਜੋ ਵੀ ਡਾਕਟਰ ਸਾਹਿਬ ਨੇ।
ਡਾਕਟਰ ਮਿਲੇ ਨਹੀਂ ਜੀ?
ਡਾਕਟਰ ਸਾਹਿਬ ਮਿਲੇ ਨਹੀਂ। ਡਾਕਟਰ ਸਾਹਿਬ ਕਹਿੰਦੇ ਸੀ ਅਸੀਂ ਬਾਹਰ ਆਉਂਦੇ ਹਾਂ ਤੁਹਾਡੇ ਕੋਲ।
ਮੇਰੀ ਵਾਈਫ ਦੇ ਨਾ ਪਿੱਤੇ ਦੇ ਵਿੱਚ ਪੱਥਰੀ ਸੀਗੀ, ਠੀਕ ਹੈ, ਜੋ ਕਿ ਮੈਂ ਕੱਲ ਸਵੇਰੇ 9:30 ਵਜੇ ਉਰੇ ਐਡਮਿਟ ਹੋ ਗਿਆ ਸੀਗਾ। ਫਿਰ ਇਹਨਾਂ ਨੇ ਉਹਨਾਂ ਦਾ ਰਿਪੋਰਟ ਵਗੈਰਾ ਕੀਤੀ, ਕਹਿੰਦੇ ਆਪਰੇਸ਼ਨ ਹੋ ਜਾਏਗਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਦੋ ਡ੍ਰਿਪਾਂ ਵਗੈਰਾ ਲਾਈ ਐਡਮਿਟ ਕਰਕੇ। ਫਿਰ ਉਸ ਤੋਂ ਬਾਅਦ 7:30 ਵਜੇ ਇਹਨਾਂ ਨੇ ਐਡਮਿਟ ਕਰ ਲਿਆ ਪੇਸ਼ੈਂਟ ਆਪਰੇਸ਼ਨ ਲਈ। ਫਿਰ ਉਹਦੇ ਲਈ ਇਹਨਾਂ ਨੇ ਅੱਧਾ ਘੰਟਾ ਤੱਕ ਆਪਰੇਸ਼ਨ ਕਰਤਾ। ਫਿਰ ਉਸ ਤੋਂ ਬਾਅਦ 9 ਵਜੇ ਬਾਹਰ ਆ ਗਏ। ਫਿਰ ਉਹ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਉਸ ਤੋਂ ਬਾਅਦ।
ਕੀ ਨਾਮ ਕੀ ਸੀ ਉਹਨਾਂ ਦਾ?
ਉਹਦਾ ਨਾਮ ਤਨੂ ਸੀਗਾ ਜੀ।
ਕਦੋਂ ਦਾਖਲ ਕਦੋਂ ਕਰਾਇਆ ਸੀ?
ਡਾਕਟਰ ਗੁਰਨਾਜ ਨੇ ਆਪਰੇਸ਼ਨ ਕੀਤਾ ਸੀਗਾ ਜੀ ਇਹਨਾਂ ਦਾ।
ਦਾਖਲ ਕਦੋਂ ਕਰਾਇਆ ਸੀ?
ਦਾਖਲ ਕੱਲ ਕੀਤਾ ਸੀਗਾ ਜੀ।
ਮਾਮਲਾ ਕੋਈ ਲੇਡੀ ਇੱਥੇ ਦਾਖਲ ਹੋਈ ਸੀਗੀ ਕੱਲ ਤੇ ਉਹਦੇ ਪਿੱਤੇ ਦੇ ਵਿੱਚ ਕੋਈ ਨੁਕਸ ਸੀ ਤੇ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ। ਡੈਥ ਤੋਂ ਬਾਅਦ ਉਹਦਾ ਹੁਣ ਜਿਹੜਾ ਡਾਕੂਮੈਂਟ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਉਂਦੇ ਹਾਂ।
ਕਿਹੜਾ ਹਸਪੀਟਲ ਸੀ ਜੀ ਇਹ?
ਸੇਬਮ ਹਸਪਤਾਲ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ ਸਰ ਇਹਦੇ ਉੱਤੇ?
ਦੇਖੋ ਜੀ, ਕਾਰਵਾਈ ਤਾਂ ਸਖਤ ਸਖਤ ਹੋਊਗੀ। ਪਹਿਲਾਂ ਉਹਨਾਂ ਦਾ ਹਲੇ ਰਿਕਾਰਡ ਹਾਸਲ ਕਰ ਲਈਏ ਜੋ ਵੀ ਡਾਕਟਰ ਸਾਹਿਬ ਨੇ।
ਡਾਕਟਰ ਮਿਲੇ ਨਹੀਂ ਜੀ?
ਡਾਕਟਰ ਸਾਹਿਬ ਮਿਲੇ ਨਹੀਂ। ਡਾਕਟਰ ਸਾਹਿਬ ਕਹਿੰਦੇ ਸੀ ਅਸੀਂ ਬਾਹਰ ਆਉਂਦੇ ਹਾਂ ਤੁਹਾਡੇ ਕੋਲ।
ਮੇਰੀ ਵਾਈਫ ਦੇ ਨਾ ਪਿੱਤੇ ਦੇ ਵਿੱਚ ਪੱਥਰੀ ਸੀਗੀ, ਠੀਕ ਹੈ, ਜੋ ਕਿ ਮੈਂ ਕੱਲ ਸਵੇਰੇ 9:30 ਵਜੇ ਉਰੇ ਐਡਮਿਟ ਹੋ ਗਿਆ ਸੀਗਾ। ਫਿਰ ਇਹਨਾਂ ਨੇ ਉਹਨਾਂ ਦਾ ਰਿਪੋਰਟ ਵਗੈਰਾ ਕੀਤੀ, ਕਹਿੰਦੇ ਆਪਰੇਸ਼ਨ ਹੋ ਜਾਏਗਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਦੋ ਡ੍ਰਿਪਾਂ ਵਗੈਰਾ ਲਾਈ ਐਡਮਿਟ ਕਰਕੇ। ਫਿਰ ਉਸ ਤੋਂ ਬਾਅਦ 7:30 ਵਜੇ ਇਹਨਾਂ ਨੇ ਐਡਮਿਟ ਕਰ ਲਿਆ ਪੇਸ਼ੈਂਟ ਆਪਰੇਸ਼ਨ ਲਈ। ਫਿਰ ਉਹਦੇ ਲਈ ਇਹਨਾਂ ਨੇ ਅੱਧਾ ਘੰਟਾ ਤੱਕ ਆਪਰੇਸ਼ਨ ਕਰਤਾ। ਫਿਰ ਉਸ ਤੋਂ ਬਾਅਦ 9 ਵਜੇ ਬਾਹਰ ਆ ਗਏ। ਫਿਰ ਉਹ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਉਸ ਤੋਂ ਬਾਅਦ।
ਕੀ ਨਾਮ ਕੀ ਸੀ ਉਹਨਾਂ ਦਾ?
ਉਹਦਾ ਨਾਮ ਤਨੂ ਸੀਗਾ ਜੀ।
ਕਦੋਂ ਦਾਖਲ ਕਦੋਂ ਕਰਾਇਆ ਸੀ?
ਡਾਕਟਰ ਗੁਰਨਾਜ ਨੇ ਆਪਰੇਸ਼ਨ ਕੀਤਾ ਸੀਗਾ ਜੀ ਇਹਨਾਂ ਦਾ।
ਦਾਖਲ ਕਦੋਂ ਕਰਾਇਆ ਸੀ?
ਦਾਖਲ ਕੱਲ ਕੀਤਾ ਸੀਗਾ ਜੀ।
ਮਾਮਲਾ ਕੋਈ ਲੇਡੀ ਇੱਥੇ ਦਾਖਲ ਹੋਈ ਸੀਗੀ ਕੱਲ ਤੇ ਉਹਦੇ ਪਿੱਤੇ ਦੇ ਵਿੱਚ ਕੋਈ ਨੁਕਸ ਸੀ ਤੇ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ। ਡੈਥ ਤੋਂ ਬਾਅਦ ਉਹਦਾ ਹੁਣ ਜਿਹੜਾ ਡਾਕੂਮੈਂਟ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਉਂਦੇ ਹਾਂ।
ਕਿਹੜਾ ਹਸਪੀਟਲ ਸੀ ਜੀ ਇਹ?
ਸੇਬਮ ਹਸਪਤਾਲ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ ਸਰ ਇਹਦੇ ਉੱਤੇ?
ਦੇਖੋ ਜੀ, ਕਾਰਵਾਈ ਤਾਂ ਸਖਤ ਸਖਤ ਹੋਊਗੀ। ਪਹਿਲਾਂ ਉਹਨਾਂ ਦਾ ਹਲੇ ਰਿਕਾਰਡ ਹਾਸਲ ਕਰ ਲਈਏ ਜੋ ਵੀ ਡਾਕਟਰ ਸਾਹਿਬ ਨੇ।
ਡਾਕਟਰ ਮਿਲੇ ਨਹੀਂ ਜੀ?
ਡਾਕਟਰ ਸਾਹਿਬ ਮਿਲੇ ਨਹੀਂ। ਡਾਕਟਰ ਸਾਹਿਬ ਕਹਿੰਦੇ ਸੀ ਅਸੀਂ ਬਾਹਰ ਆਉਂਦੇ ਹਾਂ ਤੁਹਾਡੇ ਕੋਲ।
ਮੇਰੀ ਵਾਈਫ ਦੇ ਨਾ ਪਿੱਤੇ ਦੇ ਵਿੱਚ ਪੱਥਰੀ ਸੀਗੀ, ਠੀਕ ਹੈ, ਜੋ ਕਿ ਮੈਂ ਕੱਲ ਸਵੇਰੇ 9:30 ਵਜੇ ਉਰੇ ਐਡਮਿਟ ਹੋ ਗਿਆ ਸੀਗਾ। ਫਿਰ ਇਹਨਾਂ ਨੇ ਉਹਨਾਂ ਦਾ ਰਿਪੋਰਟ ਵਗੈਰਾ ਕੀਤੀ, ਕਹਿੰਦੇ ਆਪਰੇਸ਼ਨ ਹੋ ਜਾਏਗਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਦੋ ਡ੍ਰਿਪਾਂ ਵਗੈਰਾ ਲਾਈ ਐਡਮਿਟ ਕਰਕੇ। ਫਿਰ ਉਸ ਤੋਂ ਬਾਅਦ 7:30 ਵਜੇ ਇਹਨਾਂ ਨੇ ਐਡਮਿਟ ਕਰ ਲਿਆ ਪੇਸ਼ੈਂਟ ਆਪਰੇਸ਼ਨ ਲਈ। ਫਿਰ ਉਹਦੇ ਲਈ ਇਹਨਾਂ ਨੇ ਅੱਧਾ ਘੰਟਾ ਤੱਕ ਆਪਰੇਸ਼ਨ ਕਰਤਾ। ਫਿਰ ਉਸ ਤੋਂ ਬਾਅਦ 9 ਵਜੇ ਬਾਹਰ ਆ ਗਏ। ਫਿਰ ਉਹ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਉਸ ਤੋਂ ਬਾਅਦ।
ਕੀ ਨਾਮ ਕੀ ਕੀ ਸੀ ਉਹਨਾਂ ਦਾ?
ਉਹਦਾ ਨਾਮ ਤਨੂ ਸੀਗਾ ਜੀ।
ਕਦੋਂ ਦਾਖਲ ਕਦੋਂ ਕਰਾਇਆ ਸੀ?
ਡਾਕਟਰ ਗੁਰਨਾਜ ਨੇ ਆਪਰੇਸ਼ਨ ਕੀਤਾ ਸੀਗਾ ਜੀ ਇਹਨਾਂ ਦਾ।
ਦਾਖਲ ਕਦੋਂ ਕਰਾਇਆ ਸੀ?
ਦਾਖਲ ਕੱਲ੍ਹ ਕੀਤਾ ਸੀਗਾ ਜੀ।
ਮਾਮਲਾ ਕੋਈ ਲੇਡੀ ਇੱਥੇ ਦਾਖਲ ਹੋਈ ਸੀਗੀ ਕੱਲ ਤੇ ਉਹਦੇ ਪਿੱਤੇ ਦੇ ਵਿੱਚ ਕੋਈ ਨੁਕਸ ਸੀ ਤੇ ਦੌਰਾਨੇ ਇਲਾਜ ਉਹਦੀ ਡੈਥ ਹੋ ਗਈ। ਡੈਥ ਤੋਂ ਬਾਅਦ ਉਹਦਾ ਹੁਣ ਜਿਹੜਾ ਡਾਕੂਮੈਂਟ ਹਾਸਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਉਂਦੇ ਹਾਂ।
ਕਿਹੜਾ ਹਸਪੀਟਲ ਸੀ ਜੀ ਇਹ?
ਸੇਬਮ ਹਸਪਤਾਲ।
ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ ਸਰ ਇਹਦੇ ਉੱਤੇ?
ਦੇਖੋ ਜੀ, ਕਾਰਵਾਈ ਤਾਂ ਸਖਤ ਸਖਤ ਹੋ।